ਕਿੰਨੇ ਪੈਸੇ ਨਹੀਂ ਪੈਸੇ ਬਾਹਰ ਆ, ਸ਼ਰਾਬ ਕਿੰਨੀ ਪੀਤੀ ਹੈ? ਗਰੀਬ ਬੰਦੇ ਦਾ ਸਾਰਾ ਦੁੱਧ ਡੋਲਤਾ, ਉੱਤੋਂ ਬਦਮਾਸ਼ੀ, ਹੱਥ ਕੜੀ ਖੋਲ ਕੇ ਬਦਮਾਸ਼ੀ ਦਿਖਾਉਂਦੇ ਪਏ ਆ।
ਏ ਲੱਤਾਂ ਮਾਰਦਾ ਗੱਡੀ ਪਿੱਛੇ।
ਇਹ ਹੱਥ ਕੜੀ ਖੁੱਲੀ ਹੈ ਜੀ ਇਹਦੀ।
ਹੱਥ ਕੜੀ ਖੁੱਲੀ ਆ, ਹੱਥ ਕੜੀ ਲੱਗੀ ਆ, ਦੇਖਦੇ ਹੀ ਆ, ਦੇਖ ਲੈ ਲੈ ਆ, ਦੇਖ ਲੈ ਲੈ ਆ ਲੈ ਲੈ, ਦੇਖ ਲੈ, ਬਣਾ ਵੀਡੀਓ ਲੈ।
ਮੈਂ ਪੱਤਰਕਾਰ ਹਾਂ।
ਉਹ ਚੱਲ ਪੱਤਰਕਾਰ ਹੋਊਗਾ ਤੂੰ, ਚੱਲ ਚੱਲ ਪੱਤਰਕਾਰ ਹੋਊਗਾ ਤੂੰ।
ਖੜ ਜਾ, ਖੜ ਜਾ, ਖੜ ਜਾ। ਮੁਆਇਨਾ ਕਰਾਣਾ, ਮੁਆਇਨਾ ਕਰਾਣਾ।
ਇੱਕ ਕਾਰ ਦੇ ਵਿੱਚ ਹਵਾਲਾਤੀ ਨੂੰ ਲੈ ਕੇ ਜਾ ਰਹੇ ਪੁਲਿਸ ਮੁਲਾਜ਼ਮ ਦੀ ਗੱਡੀ ਇੱਕ ਦੁੱਧ ਵਾਲੇ ਸਾਈਕਲ ਦੇ ਨਾਲ ਟਕਰਾ ਗਈ, ਜਿਸ ਦੇ ਚੱਲਦਿਆਂ ਉਸ ਦਾ ਦੁੱਧ ਵਾਲਾ ਟੈਂਕ ਖੁੱਲ ਗਿਆ ਅਤੇ ਉਸ ਦਾ ਸਾਰਾ ਦੁੱਧ ਸੜਕ ਦੇ ਉੱਪਰ ਹੀ ਡੁੱਲ ਗਿਆ, ਜਿਸ ਦੇ ਕਾਰਨ ਉਸ ਦਾ ਕਾਫੀ ਨੁਕਸਾਨ ਹੋਇਆ ਹੈ। ਉਧਰ ਸਥਾਨਕ ਲੋਕਾਂ ਨੇ ਪੁਲਿਸ ਮੁਲਾਜ਼ਮ ਦੀ ਜਿੱਥੇ ਗੱਡੀ ਨੂੰ ਰੋਕ ਕੇ ਉਸ ਪਾਸੋਂ ਨੁਕਸਾਨੇ ਗਏ ਵਿਅਕਤੀ ਦੇ ਪੈਸਿਆਂ ਦੀ ਮੰਗ ਕੀਤੀ, ਤਾਂ ਉਧਰ ਜਦੋਂ ਪੁਲਿਸ ਵਾਲੇ ਨੇ 300 ਰੁਪਇਆ ਕੱਢ ਕੇ ਦੇਣ ਲੱਗਿਆ ਤਾਂ ਉੱਥੇ ਮਾਮਲਾ ਹੰਗਾਮੇ ਭਰਿਆ ਹੋ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਇਸ ਗੱਲ ਨੂੰ ਲੈ ਕੇ ਵਿਰੋਧ ਜਤਾਇਆ ਅਤੇ ਇਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਹਾਲਾਂਕਿ ਵੀਡੀਓ ਲੁਧਿਆਣਾ ਦੀ ਹੈ, ਪਰ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਨੌਜਵਾਨ ਪੁਲਿਸ ਮੁਲਾਜ਼ਮ ਨੂੰ ਰੋਕ ਰਹੇ ਨੇ ਅਤੇ ਉਸ ਨੂੰ ਦੱਸ ਰਹੇ ਨੇ ਕਿ ਉਸ ਦੀ ਸ਼ਰਾਬ ਵੀ ਪੀਤੀ ਹੋਈ ਹੈ। ਉਧਰ ਵੀਡੀਓ ਵਿੱਚ ਵੀ ਦੇਖਿਆ ਜਾ ਸਕਦਾ ਹੈ ਕਿ ਇੱਕ ਦੁੱਧ ਵਾਲੇ ਦਾ ਸਾਈਕਲ ਜਿਹੜਾ ਉਸ ਦੇ ਨਾਲ ਟੱਕਰ ਹੁੰਦੀ ਹੈ ਤਾਂ ਉਸ ਦਾ ਦੁੱਧ ਕਾਫੀ ਜਿਹੜਾ ਜ਼ਮੀਨ ਦੇ ਉੱਤੇ ਡੁੱਲ ਜਾਂਦਾ, ਤਾਂ ਉਸ ਦੇ ਨੁਕਸਾਨ ਦੇ ਲਈ ਲੋਕ ਜਿਹੜੇ ਨੇ ਪੁਲਿਸ ਵਾਲੇ ਕੋਲੋਂ ਪੈਸਿਆਂ ਦੀ ਮੰਗ ਕਰਦੇ ਨੇ। ਤਾਂ ਇਸ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਇਹ ਵੀਡੀਓ ਜਿਹੜੀ ਹੈ ਲੁਧਿਆਣਾ ਦੀ ਹੈ, ਤਾਂ ਕਿਵੇਂ ਜਿਹੜੇ ਲੋਕ ਨੇ ਪੁਲਿਸ ਵਾਲੇ ਨੂੰ ਰੋਕ ਰਹੇ ਨੇ।
ਦੁੱਧ ਦੇ ਕਿੰਨੇ ਪੈਸੇ ਨਹੀਂ ਪੈਸੇ ਬਾਹਰ ਆ, ਸ਼ਰਾਬ ਕਿੰਨੀ ਪੀਤੀ ਏ?
ਭਾਜੀ, ਗਰੀਬ ਬੰਦੇ ਦਾ ਸਾਰਾ ਦੁੱਧ ਡੋਲਤਾ, ਉੱਤੋਂ ਬਦਮਾਸ਼ੀ, ਹੱਥ ਕੜੀ ਖੋਲ ਕੇ ਬਦਮਾਸ਼ੀ ਦਿਖਾਉਂਦੇ ਪਏ ਆ।
ਏ ਲੱਤਾਂ ਮਾਰਦਾ ਗੱਡੀ ਪਿੱਛੇ।
ਇਹ ਹੱਥ ਕੜੀ ਖੁੱਲੀ ਹੈ ਜੀ ਇਹਦੀ।
ਹੱਥ ਕੜੀ ਖੁੱਲੀ ਆ, ਹੱਥ ਕੜੀ ਲੱਗੀ ਆ, ਦੇਖਦੇ ਹੀ ਆ, ਦੇਖ ਲੈ ਲੈ ਆ, ਦੇਖ ਲੈ ਲੈ ਆ ਲੈ ਲੈ, ਦੇਖ ਲੈ, ਬਣਾ ਵੀਡੀਓ ਲੈ।
ਮੈਂ ਪੱਤਰਕਾਰ ਹਾਂ।
ਉਹ ਚੱਲ ਪੱਤਰਕਾਰ ਹੋਊਗਾ ਤੂੰ, ਚੱਲ ਚੱਲ ਪੱਤਰਕਾਰ ਹੋਊਗਾ ਤੂੰ।
ਖੜ ਜਾ, ਖੜ ਜਾ, ਖੜ ਜਾ। ਮੁਆਇਨਾ ਕਰਾਣਾ, ਮੁਆਇਨਾ ਕਰਾਣਾ।
ਦੁੱਧ ਦੇ ਮਾਮਲੇ ਵਿੱਚ ਪੁਲਿਸ ਵਾਲੇ ਨਾਲ ਹੋਈ ਝੜਪ।